ਹੋਟਲ ਆ? ਆਹ CM ਵਾਲਾ। ਤੇ ਰੇਡ ਰੂਡ ਦਾ ਨਹੀਂ ਡਰ ਰਹਿੰਦਾ? ਇਹ ਹੋਟਲ 'ਚ ਹੁੰਦਾ ਈ ਕੰਮ। ਉਹ ਵੀ ਅੰਦਰ ਲੈ ਗਈ ਉਹਨੂੰ। ਫੋਨ ਤੇ।
500 ਰੁਪਏ।
ਹੈਂ?
500।
ਤੇ ਹੋਟਲ ਆ AC? ਤੇ ਡਰ ਡੁਰ ਤਾਂ ਨਹੀਂ ਇੱਥੇ ਕੋਈ?
ਸੇਫ।
ਪੁਲਿਸ ਪਲਸ ਦਾ ਨਹੀਂ ਆਂਦੀ?
ਨਹੀਂ।
ਰੁਕ ਜਾ, ਵੇਖ ਲੈਣੇ ਭਰਾ, ਡਰ ਹੀ ਲੱਗਦਾ ਜੀ।
ਡਰ ਕੋਈ ਨਹੀਂ।
ਹੈਂ?
ਡਰ ਕੋਈ ਨਹੀਂ ਹੈਗਾ। ਹੁਣ ਮੈਂ ਤਿੰਨ ਕੰਮ ਲਾ ਕੇ ਆਈ ਹਾਂ।
ਤੂੰ ਹੀ ਲਾ ਕੇ ਆ, ਪੁਲਿਸ ਪਲਸ ਆ ਗਈ ਫੇਰ ਇੱਥੇ?
ਪੁਲਿਸ ਨਹੀਂ ਆਂਦੀ। ਮਾਲਿਕ ਕਾਹਦੇ ਵਾਸਤੇ ਬੈਠਾ ਵਾ?
ਅੱਛਾ, ਉਹਦੀ ਪੁਲਿਸ ਨਾਲ ਸੈਟਿੰਗ ਆ?
ਹਾਂਜੀ।
ਪੱਕਾ ਵੇਖ ਲੈ।
ਹਾਂਜੀ।
ਚੱਲ ਦੱਸਦੇ ਤੈਨੂੰ, ਥੋੜ੍ਹੀ ਦੇਰ ਰੁਕ ਜਾ। ਮਾਂ ਦੀ ਵੜਨ। ਆਹ ਬਾਲਾ ਉਹਨਾਂ ਵਿੱਚ।
1000 ਰੁਪਇਆ।
ਹੈਂ?
1000 ਰੁਪਇਆ।
ਇੱਕ ਜਣੇ ਦਾ? ਹੋਟਲ?
ਹੋਟਲ ਆਜਾ।
ਕਿਹੜਾ? ਆ ਨਾਲ ਦਾ?
ਹਾਂਜੀ।
ਡਰ ਡੁਰ ਕੋਈ?
ਕੋਈ ਡਰ ਨਹੀਂ।
ਤੇ ਪੁਲਿਸ ਪਾਲਸ ਤੇ ਘੁੰਮਦੀ ਹੁੰਦੀ?
ਨਹੀਂ ਜੀ।
ਪੱਕਾ? 1000 ਰੁਪਈਆ?
ਹਾਂਜੀ।
ਰੂਪ ਹੋਟਲ। ਰੂਪ? ਉਹ ਕਿੱਥੇ ਕਰਕੇ ਹੈਗਾ?
ਉਹ ਵੀ ਐਸੇ ਬਾਜ਼ਾਰ 'ਚ।
ਰੂਪ ਹੋਟਲ, ਉੱਥੇ ਹੋ ਜਾਂਦੀਆਂ ਕੁੜੀਆਂ। ਕਿੰਨੇ ਪੈਸੇ?
1500 ਰੁਪਈਆ, 100 ਰੁਪਏ।
1500?
1500, 100 ਰੁਪਏ। ਵਿੱਚੇ ਰੂਮ।
ਪੁਲਿਸ ਨਾਲ ਸੈਟਿੰਗ ਆ ਨਾ ਇੱਥੇ?
ਉਹਨਾਂ ਦੀ ਸਾਰਾ ਕੁਝ ਸੈੱਟ ਹੈ।
ਸਭ ਕੁਝ ਸੈੱਟ ਆ। ਤੇ ਬਾਅਦ ਚੋਂ ਆਪਾਂ ਗਏ ਹੋਈਏ ਤੇ ਪੁਲਿਸ ਪਲਸ ਤਾਂ ਨਹੀਂ ਆ ਜਾਊਗੀ ਉੱਪਰ?
ਨਹੀਂ, ਨਹੀਂ ਸਰ, ਜਾਂਦੇ।
ਨਹੀਂ, ਅੱਗੇ ਵੀ ਜਾਂਦੇ ਉੱਥੇ ਹੋਟਲ 'ਚ?
ਆਹੋ, ਜਿੱਥੇ ਜਾਂਦੇ ਹੋਟਲ 'ਚ।
ਪੁਲਿਸ ਤਾਂ ਨਹੀਂ ਆ ਜਾਂਦੀ ਭਰਾਵਾ, ਸਾਨੂੰ ਡਰ।
ਨਹੀਂ, ਨਹੀਂ, ਉੱਥੇ ਕੁਛ
ਇੱਥੇ ਸੈਟਿੰਗ ਆ ਨਾ, ਬਸ ਦੱਸਦੇ ਫਿਰ ਤੈਨੂੰ, ਦੱਸ। ਅਸੀਂ ਆਏ ਆਂ ਜੀ, ਟਾਈਮ ਹੋ ਗਿਆ ਰਾਤ ਦੇ 10:30। ਅਸੀਂ ਆਏ ਆਂ ਬੱਸ ਸਟੈਂਡ ਦੇ ਲਾਗੇ ਮਾਨ ਸਿੰਘ ਗੇਟ। ਸਾਡਾ ਕੋਈ ਫੋਲੋ ਕਰਦਾ ਸੀ ਕੋਈ ਇੰਸਟਾ ਤੇ, ਉਹਨੇ ਸਾਨੂੰ ਦੱਸਿਆ, ਕਹਿੰਦਾ ਭਾਜੀ ਤੁਸੀਂ ਬੱਸ ਸਟੈਂਡ ਦੀ ਵੀਡੀਓ ਪਾਈ ਸੀ ਤੇ ਪੁਲਿਸ ਨੇ ਉੱਥੇ ਕਾਰਵਾਈ ਕੀਤੀ, ਲੇਕਿਨ ਹੋਇਆ ਕੀ ਆ, ਉਹ ਸਾਰੀਆਂ ਜੋ ਵੀ ਧੰਦੇ ਉੱਥੇ ਚੱਲਦੇ ਸੀ ਪ੍ਰੋਸਟੀਟਿਊਟ ਦੇ, ਉਹ ਸਾਰੇ ਸਾਡੇ ਮਾਨ ਸਿੰਘ ਗੇਟ ਵੱਲ ਆ ਗਏ ਨੇ। ਕਹਿੰਦਾ ਇਹ ਰਿਹਾਇਸ਼ੀ ਇਲਾਕਾ ਵਾ, ਜਦੋਂ ਅਸੀਂ ਆਪਣੀ ਫੈਮਿਲੀ ਨਾਲ ਵੀ ਨਿਕਲ